ਨਾਲ ਚੌਕੀਆਂ ਝੰਡੇ ਬੁੰਗੇ, ਜੋਟੋ ਧਰਮ ਕਾ ਜੈ ਜੈਕਾਰ ਬੋਲ ਧਿਆਨ ਬੋਲੋ ਜੀ। ਵਾਹਿਗੁਰੂ। ਤੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਰਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ। ਹੇ ਪੰਥ ਦੇ ਸਦਾ ਹੀ ਸਹਾਈ ਦਾਤਾਰ ਪਾਤਸ਼ਾਹ ਜੀ।
ਬੋਲ ਜਗਤ ਗੁਰੂ ਸ੍ਰੀ ਚੰਦ ਮਹਾਰਾਜ ਕੀ ਜੈ। ਅੱਜ ਆਪਾਂ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਹਰ ਸਾਲ ਜੋ ਬਾਬਾ ਸ਼ਾਹੀ ਸਮਾਧਾਂ ਦੇ ਵਿੱਚ ਸ਼੍ਰੀ ਸ਼੍ਰੀ 108 ਬਾਬਾ ਬਲਦੇਵ ਦਾਸ ਜੀ, ਉਹਨਾਂ ਨੇ ਹਰ ਸਾਲ ਬਾਬਾ ਜੀ ਦਾ ਇੱਥੇ ਸਮਾਗਮ ਕਰਦੇ ਨੇ। ਅੱਜ ਸਾਧੂ ਸੰਤਾਂ ਨੂੰ, ਸੰਗਤਾਂ ਨੂੰ ਸੱਦ ਕੇ ਗੁਰਬਾਣੀ ਕਰਾ ਕੇ, ਗੁਰੂ ਦਾ ਜਸ ਕੀਰਤਨ ਕਰਵਾ ਕੇ ਸਾਧੂ ਮਹਾਂਪੁਰਸ਼ਾਂ ਨੂੰ ਭੋਜਨ ਛਕਾਇਆ ਔਰ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰੀ, ਸੰਗਤਾਂ ਦੀ ਸੇਵਾ ਕਰੀ। ਮੈਂ ਬਹੁਤ ਬਾਬਾ ਜੀ ਨੂੰ ਵਧਾਈ ਦਿੰਦਾ ਕਿ ਜੋ ਐਸੇ ਕਰਮ ਬਾਬਾ ਜੀ ਕਰ ਰਹੇ ਨੇ, ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਨਾਲ, ਜਗਤ ਗੁਰੂ ਸ੍ਰੀ ਚੰਦ ਮਹਾਰਾਜ ਜੀ ਨਾਲ ਜੋੜ ਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਬਹੁਤ ਦੁਖੀਆਂ ਦਰਦੀਆਂ ਦੇ ਸਹਾਈ ਬਣਦੇ ਆ, ਕਿਉਂਕਿ ਵੈਦ ਨੇ। ਇਹਨਾਂ ਨੂੰ ਬਾਬਾ ਜੀ ਦੇ ਬੜੇ ਜਸ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇੱਥੇ ਆ ਕੇ ਆਪਣੀਆਂ ਹਾਜ਼ਰੀਆਂ ਲਵਾਇਆ ਕਰੋ। ਜਿੰਨੇ ਵੀ ਸੰਤ ਮਹਾਂਪੁਰਸ਼ ਆਏ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰੂ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਅੱਜ ਸ਼ਾਹੀ ਸਮਾਧਾਂ ਡੇਰੇ ਦੇ ਵਿੱਚ ਸ਼੍ਰੀਮਾਨ 108 ਮਹੰਤ ਬਲਦੇਵ ਦਾਸ ਜੀਆਂ ਨੇ ਹਰ ਸਾਲ ਦੀ ਤਰ੍ਹਾਂ ਬਾਬਾ ਸ਼੍ਰੀ ਚੰਦ ਦੀ ਮੂਰਤੀ ਸਥਾਪਨ ਦਿਵਸ ਮਨਾਇਆ ਗਿਆ। ਬਹੁਤ ਹੀ ਧੂਮ ਧਾਮ ਦੇ ਨਾਲ ਮਨਾਇਆ ਗਿਆ। ਸਾਧੂ ਮਹਾਤਮਾ ਨੂੰ, ਨਾਗੇ ਨਿਰਵਾਣਾਂ ਨੂੰ ਆਪਣੇ ਨਿਮਾਣੇ ਜਿਹੇ ਸੱਦੇ ਤੇ ਬੁਲਾ ਕੇ ਆਪਣੀ ਸਰਧਾ ਮੁਤਾਬਕ, ਜਥਾ ਮੁਤਾਬਕ ਸੇਵਾ ਕੀਤੀ, ਸਾਧ ਸੰਗਤ ਦੀ ਸੇਵਾ ਕੀਤੀ। ਇਸੇ ਹੀ ਤਰ੍ਹਾਂ ਗੁਰੂ ਮਹਾਰਾਜ ਦਾ ਫਰਮਾਨ ਹੈ, ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਮਹਾਂਪੁਰਸ਼ਾਂ ਦਾ ਪਰਮ ਕਰਮ ਹੈ ਕਿ ਨਾਮ ਜਪਾਉਣਾ, ਆਪ ਜਪੈ ਅਵਰੈ ਨਾਮ ਜਪਾਵੈ, ਆਪ ਵੀ ਜਪੈ ਤੇ ਦੂਸਰਿਆਂ ਨੂੰ ਵੀ ਨਾਮ ਜਪਾਉਂਦੇ ਆ। ਸਾਧ ਸੰਗਤ ਨੂੰ ਗੁਰੂ ਬਾਣੀ ਦੇ ਨਾਲ ਜੋੜਦੇ ਆ, ਸੇਵਾ ਕਰਦੇ ਆ। ਸਾਡੇ ਬਹੁਤ ਹੀ ਪਰਮ ਸੱਜਣ ਮਿੱਤਰ ਵੈਦ ਵੀ ਹਨ, ਗੋਲਡ ਮੈਡਲਿਸਟ ਹਨ, ਤੇ ਸੰਗਤ ਨੂੰ ਦਵਾਈਆਂ ਦੇ ਕੇ ਵੀ ਨਿਹਾਲ ਕਰਦੇ ਹਨ, ਤੰਦਰੁਸਤੀਆਂ ਬਖਸ਼ਦੇ ਹਨ। ਬੋਲ ਸਾਚੇ ਦਰਬਾਰ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਹਰਚਰਨ ਸਿੰਘ ਰਾਸ਼ਟਰਪਤੀ ਅਵਾਰਡ, ਫੌਜ ਵਿੱਚ 30 ਸਾਲ ਨੌਕਰੀ ਕਰਕੇ ਫਰੀਦਕੋਟ ਵਿੱਚ ਰਹਿ ਰਿਹਾ ਜੀ। ਤੇ ਐਤਕੀ ਮਹੰਤ ਬਾਬਾ ਬਲਦੇਵ ਦਾਸ ਜੀ ਹੋਰਾਂ ਨੇ ਆਪਣੇ ਬਾਬਾ ਜੀ ਮਹਾਰਾਜ ਸ੍ਰੀ ਚੰਦ ਜੀ ਦੇ ਮੂਰਤੀ ਸਥਾਪਨਾ ਦਿਵਸ ਤੇ ਦਾਸ ਨੂੰ ਵੀ ਯਾਦ ਕੀਤਾ। ਤੋ ਭਾਵੇਂ ਅਸੀਂ ਬਹੁਤ ਪੜ੍ਹੇ ਲਿਖੇ ਹਾਂ, ਪਰ ਇਹਨਾਂ ਦੇ ਸਾਹਮਣੇ ਅਸੀਂ ਬਿਲਕੁਲ ਨਿਮਾਣੇ ਅਤੇ ਤੁੱਛ ਬੁੱਧੀ ਦੇ ਮਾਲਕ ਹਾਂ, ਪਰ ਇਹਨਾਂ ਨੇ ਸਾਨੂੰ ਯਾਦ ਕਰਕੇ ਸਾਡਾ ਮਾਣ ਸਤਿਕਾਰ ਕੀਤਾ। ਤੇ ਬਾਬਾ ਬਲਦੇਵ ਦਾਸ ਜੀ ਦੇ ਬਾਰੇ 'ਚ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਬਾਬਾ ਜੀ ਸੁਭਾਅ ਦੇ ਇੰਨੇ ਮਿੱਠੇ ਹੈ ਵੀ ਜਿਹੜਾ ਬੰਦਾ ਇਹਨਾਂ ਕੋਲੇ ਆ ਜਾਂਦਾ ਹੈ, ਬਸ ਇਹਨਾਂ ਦਾ ਹੀ ਹੋ ਜਾਂਦਾ। ਬੜੇ ਹਸਮੁਖ ਸੁਭਾਅ ਦੇ ਗੁਰਮੁਖ ਪਿਆਰੇ ਸੰਤ ਲੋਕ ਹਨ। ਇਸ ਡੇਰੇ ਵਿੱਚ ਆਏ ਗਏ ਸਭ ਅਮੀਰ ਗਰੀਬ, ਛੋਟੇ ਵੱਡੇ, ਇਹਨਾਂ ਮਹਾਂਪੁਰਸ਼ਾਂ ਤੋਂ ਦਵਾਈਆਂ ਬੂਟੀਆਂ ਵੀ ਲੈਂਦੇ ਹਨ ਤੇ ਅਸ਼ੀਰਵਾਦਾਂ ਲੈ ਕੇ ਆਪਣਾ ਲੋਕ ਸੁਖੀ ਪਰਲੋਕ ਸੁਹੇਲਾ ਕਰਦੇ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਜੋ ਬ੍ਰਹਮ ਗਿਆਨੀ ਦੇ ਲੱਛਣ ਲਿਖੇ ਹਨ, ਉਹ ਸਾਰੇ ਲੱਛਣ ਸਾਡੇ ਮਾਨਯੋਗ ਬਾਬਾ ਬਲਦੇਵ ਦਾਸ ਜੀ ਵਿੱਚ ਹਨ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਇਹ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਇਸ ਡੇਰੇ ਵਿੱਚ ਆ ਕੇ ਤੁਸੀਂ ਇੱਥੇ ਬਾਬਾ ਜੀ ਦੇ ਦਰਸ਼ਨ ਕਰਿਆ ਕਰੋ, ਬਾਬਾ ਜੀ ਤੋਂ ਦਵਾਈਆਂ ਬੂਟੀਆਂ ਵੀ ਲਓ, ਅਸ਼ੀਰਵਾਦਾਂ ਵੀ ਲਓ ਤੇ ਆਪਣਾ ਲੋਕ ਸੁਖੀ ਅਤੇ ਪਰਲੋਕ ਸੁਹੇਲਾ ਵੀ ਕਰੋ ਜੀ। ਇਹ ਮੇਰੀ ਅਰਦਾਸ ਹੈ ਜੀ। ਬਹੁਤ ਖੁਸ਼ੀ ਹੋਈ, ਬਹੁਤ ਸਾਰੇ ਸੰਤ ਮਹਾਂਪੁਰਸ਼ਾਂ ਨੂੰ ਇੱਥੇ ਬੁਲਾ ਕੇ ਬਾਬਾ ਜੀ ਨੇ ਉਹਨਾਂ ਦਾ ਮਾਣ ਸਤਿਕਾਰ ਕੀਤਾ ਹੈ ਤੇ ਇਹ ਸਾਡੇ ਵੱਡੇ ਭਾਗ ਹਨ ਜੀ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਸ਼ੁਕਰੀਆ ਜੀ।
ਅੱਜ ਸ਼ਾਹੀ ਸਮਾਧਾਂ ਵਿੱਚ ਬਾਬਾ ਸ਼੍ਰੀ ਚੰਦ ਦੀ ਮੂਰਤੀ ਸਥਾਪਨਾ ਦਿਹਾੜਾ ਮਨਾਇਆ ਗਿਆ ਹੈ। ਇੱਥੇ ਸ਼ਾਹੀ ਸਮਾਧਾਂ ਵਿੱਚ ਦੇ ਮਹੰਤ ਬਲਦੇਵ ਦਾਸ ਦੇ ਅਗਵਾਈ ਹੇਠ ਪਾਠ ਰਖਵਾਇਆ ਗਿਆ। ਪਾਠ ਦੇ ਉਪਰੰਤ ਲੰਗਰ ਲਗਾਇਆ ਗਿਆ। ਉਸ ਵਿੱਚ ਸਾਰਾ ਸੰਤ ਸਮਾਜ ਆਇਆ ਗਿਆ ਹੈ ਅਤੇ ਸ਼ਹਿਰ ਨਿਵਾਸੀ ਵੀ ਆਏ। ਇਸ ਦਿਨ ਨੂੰ ਲੈ ਕੇ ਸਾਰੇ ਸ਼ਹਿਰ ਨਿਵਾਸੀਆਂ ਵਿੱਚ ਬਹੁਤ ਹੀ ਉਤਸ਼ਾਹ ਹੁੰਦਾ ਹੈ, ਜੋ ਕਿ ਬਾਬਾ ਮਹੰਤ ਬਲਦੇਵ ਦਾਸ ਜੀ ਸਾਡੀ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਦੇ ਸਰਪ੍ਰਸਤ ਹਨ। ਉਹਨਾਂ ਦੇ ਹੇਠਾਂ ਅਨੁਸਾਰ ਸੁਸਾਇਟੀ ਸਾਰਾ ਕੰਮ ਕਰਦੀ ਹੈ। ਉਹ ਮਹੰਤ ਬਲਦੇਵ ਦਾਸ ਜੀ ਦਵਾਈਆਂ ਵੀ ਦਿੰਦੇ ਨੇ ਤੇ ਡੇਰੇ ਦੀ ਬਹੁਤ ਸੇਵਾ ਕਰਦੇ।